ਨੇ ਮੈਨੂੰ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦਸ਼ਮਨੀ ਹੈਗੇ ਇੱਕ ਦੂਜੇ ਦੇ ਨਾ ਸੀ ਕਿਸੇ ਤੋਂ ਕੁਝ ਲੈਣਾ ਹਾਂਜੀ ਹਾਂ ਲੋਕੀ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ ਚ ਬਹਿ ਕੇ ਨਹੀਂ ਸੁਣ ਸਕਦੇ ਹੋਰ ਬਹੁਤ ਕੰਮ ਆ ਬਾਈ ਚੰਗਾ ਭਲਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰਦਾ ਹੈ ਬਾਬਾ ਜੀ ਮਤਲਬ ਬਾਈ ਦੱਸ ਮੈਨੂੰ ਇੱਕ ਗੱਲ ਦੱਸ ਇਹ ਇੱਕ ਨਾ ਦਸਾਂ ਮੈਂ ਤਰਾ ਅੱਖਾਂ ਦਾ ਸਵਾਦ ਕੀ ਮਿਲਦਾ ਨਮਾਚ ਮਿਲਦਾ ਆ ਗਿਆ ਸੀ ਤਾਨੂੰ ਪਤਾ ਐ ਇਸ ਗੱਲ ਦਾ ਭੈਣ ਅਸੀਂ ਦੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਤਾਂ ਆਪਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋ ਜਾਣੇ ਨਸ਼ਾ ਤੇ ਇੱਕ ਇਹ ਕੰਮ ਇਹੋ ਜੀ ਚੀਜ਼ ਆ ਜਿਹੜੇ ਘਰ ਪਟ ਦਿੰਦੇ ਆ ਹਾਂਜੀ ਬਾਬਾ ਜੀ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬਰਡ ਵਾਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਦੇ ਕਰਕੇ ਤੁਰੇ ਫਿਰਦੇ ਆ ਉਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਾਹ ਤਰਾ ਪੈ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਪੜ੍ਹਨੇ ਉਹ ਆਸ਼ਕ ਬਣ ਗਏ ਨਾ ਸਿਰੇ ਦੇ ਹਾਂਜੀ ਹਾਂਜੀ ਦੇਖੋ ਉਹ ਸਾਰੇ ਜਿਹੜਾ ਦੁੱਖ ਦੇਣੀਆਂ ਹਾਂ ਹਾਂਜੀ ਹਾਂਜੀ ਤੇ ਤੁਸੀਂ ਵੀ ਬਾਈ ਸੋਚੋ ਇਹਨਾਂ ਗੱਲਾਂ ਬਾਰੇ ਕੀ ਰੱਖੇ ਨਾ ਕਰਕੇ ਦੇਖੋ ਦੇਖੋ ਥੋੜੇ ਨਾ ਕਰਾ ਆਪਣੀ ਕੋਈ ਦੁਸ਼ਮਣੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਤੁਹਾਨੂੰ ਚਾਰ ਬੰਦੇ ਥੋੜੇ ਨਾਲ ਜੁੜੇ ਆ ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ ਠੀਕ ਆ ਇਹਦੇ ਚ ਕਮਾਈ ਤਾਂ ਹੈ ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ ਹਾਂਜੀ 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 ਇੱਥੇ ਕੋਈ ਬੰਦਾ ਜਾਉਂਦਾ ਨਹੀਂ ਰਿਹਾ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਮ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਤੁਸੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਨਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਪਾ ਰਹੀ ਸੀਗਾ ਦੁਨੀਆ ਤੇ ਮਰ ਗਏ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਆਪਦਾ ਕੋਈ ਨਾ ਭੈਣੇ ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦਸ਼ਮਣੀ ਨਹੀਂ ਦਾ ਅਸੀਂ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆਂ ਵੀ ਅਸੀਂ ਠਰਕੀ ਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ ਦੱਸ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਹਾਂ ਨਾ ਹਾਂ ਇਸ ਕਰਕੇ ਅਸਰਦਗੀ ਤਾਂ ਗੱਲ ਹੁੰਦੀ ਆ ਤੁਸੀਂ ਜੇ ਸਾਨੂੰ ਕੋਈ ਕੰਮ ਪੈਂਦੇ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਫ੍ਰੀ ਕਰਾਂਗੇ ਜੇ ਲੋਟ ਹੋ ਚੁੱਕੇ ਆ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ ਕੋਈ ਤੰਗੀ ਤਰਸੀ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਾਦੀ ਆਸਤੇ ਆ ਲੋਕਾਂ ਆਸਤੇ ਆ ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ ਅਸੀਂ ਘਰ ਦੇ ਆਸਤੇ ਨਹੀਂ ਆਪਦੇ ਮਾਪਿਓ ਭੈਣਾ ਭਰਾਵਾਂ ਤੇ ਨਹੀਂ ਜਾਂਦੇ ਸੀ ਅਸੀਂ ਤੁਸੀਂ ਜੇ ਸਾਨੂੰ ਤੁਸੀਂ ਕਹਿਆ ਹੁੰਦਾ ਵੀ ਵੀਰੇ ਵੀ ਆ ਪ੍ਰੋਬਲਮਾਂ ਤੇ ਅਸੀਂ ਨਾ ਪਹੁੰਚਦੇ